ਯਾਰ ਤੂੰ ਉਹ ਬਾਕੀ ਗੱਲਾਂ ਤਾਂ ਛੱਡੋ ਸਟੇਟ ਦੀਆਂ, ਯਾਰ ਉਹ ਸ਼ੁਭਕਰਨ ਵਾਲਾ ਕਹਿੰਦਾ ਮੈਂ ਪਰਚਾ ਦਰਜ ਕਰੂੰਗਾ, ਹੋਇਆ? ਪਹਿਲੇ ਦਿਨ ਕਹਿੰਦਾ ਸੀ ਮੈਂ ਤੇ ਪਰਚਾ ਦਰਜ ਕਰੂੰ, ਕਾਰਵਾਈ ਕਰੂੰਗਾ, ਕੋਈ ਹੋਈ? ਔਰ ਬਾਨਵੇਂ ਦੇ ਵਿੱਚੋਂ ਇੱਕ ਬੰਦਾ ਬੋਲਿਆ? ਇਹ ਗੱਲਾਂ ਵਾਲੇ ਨੇ, ਕੁਛ ਕਰਨ ਕਰਾਉਣ ਵਾਲੇ ਨਹੀਂ। ਜਦੋਂ ਉਦੋਂ ਬਲਗਾਰੀ ਕਾਂਡ ਹੋਇਆ ਸੀ, ਇਹੀ ਭਗਵੰਤ ਨਹੀਂ ਕਹਿੰਦੇ ਸੀ ਬਾਦਲ ਤੇ ਸੁਖਬੀਰ ਤੇ ਉਹਨਾਂ ਦੇ ਪਰਚਾ ਦਰਜ ਕਰੋ, ਤੇ ਅੱਜ ਇਹਨਾਂ ਤੇ ਕਿਉਂ ਨਹੀਂ ਹੋ ਸਕਦਾ ਬਈ?
ਸ਼ੁਭਕਰਨ ਦੇ ਕਤਲ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਸਖਤ ਕਾਰਵਾਈ ਕਰਾਂਗੇ ਤੇ ਸਖਤ ਸਜ਼ਾਵਾਂ ਵੀ ਦਵਾਵਾਂ ਦਵਾਵਾਂਗੇ।
ਤੁਸੀਂ ਬੇਟਾ ਸੁਣਿਆ, ਅਸੀਂ ਵੀ ਸੁਣਿਆ, ਪਰ ਗੱਲਾਂ ਕਹਿਣੀਆਂ ਹੋਰ ਨੇ ਤੇ ਕਰਨੀਆਂ ਹੋਰ ਨੇ। ਬਾਨਵੇਂ ਐਮ ਐਲ ਏ ਨੇ, ਤੁਸੀਂ ਵੀ ਜਿਉਂਦੇ ਜਾਗਦੇ, ਮੈਂ ਵੀ ਜਿਉਂਦਾ ਜਾਗਦਾ। ਬਾਨਵੇਂ ਚੋਂ ਕੋਈ ਬੋਲਿਆ? ਕਿਸੇ ਦੇ ਮੂੰਹ 'ਚੋਂ ਤੁਸੀਂ ਜ਼ਬਾਨ ਸੁਣੀ ਹੈ? ਸਾਰੇ ਡੈੱਡ ਹੋ ਗਏ। ਇਹਨਾਂ ਦੀਆਂ ਜੋ ਉੱਪਰ ਤੋਂ ਕੇਜਰੀਵਾਲ ਨੇ ਕਹਿਣਾ ਉਹੀ ਇਹਨਾਂ ਨੇ ਕਰਨਾ। ਕਿੱਥੇ ਯਾਰ ਮੇਰਾ ਆਲੂ ਇੱਥੇ ਛੇ ਸੱਤ ਰੁਪਏ ਵਿਕ ਰਿਹਾ, ਜਿਹਦੇ ਇੱਕ ਚਲਾ ਗਿਆ ਵਪਾਰੀ ਕੋਲ ਚਲਾ ਗਿਆ, ਇਹ ਤੁਹਾਨੂੰ ਪੱਚੀ ਤੀਹ ਰੁਪਏ ਤੋਂ ਘੱਟ ਨਹੀਂ ਮਿਲਣਾ। ਅਸੀਂ ਤਾਂ ਲੁੱਟੇ ਗਏ ਨਾ। ਤੇ ਜੇ ਅਸੀਂ ਇੱਥੋਂ ਆਲੂ ਦੀ ਟਰਾਲੀ ਭਰੀਏ ਤਾਂ ਮੈਂ ਕਹਿੰਦਾ ਮੈਨੂੰ ਬਿਠਾ ਦੂੰਗਾ, ਅੱਠ ਘੰਟੇ 'ਚ ਆਪਣੇ ਲਾਹੌਰ ਲਾ ਦੂੰਗਾ। ਕਿੱਥੇ ਇਹਨਾਂ ਨੇ ਪਹਿਲਾਂ ਬੰਬੇ ਭੇਜਣੀ ਹੈ, ਬੰਬੇ ਤੋਂ ਕਰਾਚੀ, ਕਰਾਚੀ ਤੋਂ ਫਿਰ ਲਾਹੌਰ ਆਉਣੀ ਹੈ। ਵੇਖੋ ਕਿੰਨਾ ਉਹ ਸਾਰੇ ਖਰਚੇ ਪੈਣੇ ਨਾ। ਉਹ ਕਹਿੰਦੇ ਵੀ ਸਾਡੇ ਛੇ ਛੇ ਹਜ਼ਾਰ ਰੁਪਏ ਨੂੰ ਕਣਕ ਹੈ, ਪਿਆਜ਼ ਹੈ, ਆਲੂ ਹੈ, ਮਿਰਚ ਹੈ, ਹਰ ਇੱਕ ਚੀਜ਼ ਦੁੱਗਣੇ ਰੇਟਾਂ 'ਤੇ, ਚੌਗੁਣੇ ਰੇਟਾਂ 'ਤੇ ਸਾਡੇ ਨਾਲ। ਅਤੇ ਜੇ ਇਹੀ ਸਾਡਾ ਬਾਰਡਰ ਖੁੱਲ੍ਹ ਜਾਵੇ, ਜਿੰਨ ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਦਿਹਾੜੀਦਾਰ ਹੈ, ਚਾਹੇ ਟਰਾਂਸਪੋਰਟਰ ਹੈ, ਸਾਰੇ ਅਮੀਰ ਹੋ ਜਾਣਗੇ। ਇੱਕ ਤਾਂ ਉਹਨਾਂ ਨੂੰ ਸਸਤਾ ਮਾਲ ਮਿਲੂਗਾ ਅਤੇ ਸਾਡਾ ਮਹਿੰਗਾ ਵਿਕ ਜੂਗਾ, ਅਸੀਂ ਵੀ ਕਾਮਯਾਬ, ਉਹ ਵੀ ਕਾਮਯਾਬ। ਜਿਹੜੀਆਂ ਰੋਡਾਂ ਬਣ ਰਹੀਆਂ ਨੇ ਇਹ ਸਾਰੀਆਂ ਕੋਆਪਰੇਟਿਵ ਘਰਾਣਿਆਂ ਵਾਸਤੇ ਬਣ ਰਹੀਆਂ ਨੇ। ਜਿੱਦਣ ਇਹ ਬਣ ਗਈਆਂ, ਤੁਹਾਡਾ ਪਾਕਿਸਤਾਨ ਇਰਾਨ ਇਰਾਕ ਤੱਕ, ਤੁਹਾਡੇ ਸਿਰੇ ਤੱਕ ਇਹ ਵਪਾਰ ਖੁੱਲ੍ਹੇਗਾ, ਨੋਟ ਕਰ ਲਿਓ ਤੁਸੀਂ। ਅਸੀਂ ਉਨੇ ਚਿਰ ਨੂੰ ਰਹੀਏ ਜਾਂ ਨਾ ਰਹੀਏ। ਜਿਹੜਾ ਪਾਕਿਸਤਾਨ ਆ, ਸਾਡਾ ਜ਼ਿਲ੍ਹਾ ਸ਼ੇਖੂਪੁਰਾ ਸੀ, ਅਸੀਂ ਪਾਕਿਸਤਾਨ ਚੋਂ ਆਏ ਹਾਂ। ਹੁਣ ਵੀ ਉੱਥੇ ਜਿਹੜੇ ਸਾਡੇ ਬਜ਼ੁਰਗ ਬੈਠੇ ਨੇ ਪਚਾਨਵੇਂ ਸਾਲ ਦੇ, ਉਹ ਕੰਢੇ ਲੱਗੇ ਨੇ, ਦੋ ਚਾਰ ਰਹਿੰਦੇ ਨੇ, ਉਹ ਗੱਲਾਂ ਕਰਦੇ ਨੇ। ਉਹ ਕਹਿੰਦੇ ਵੀ ਸਾਡੇ ਛੇ ਛੇ ਹਜ਼ਾਰ ਰੁਪਏ ਨੂੰ ਕਣਕ ਹੈ, ਪਿਆਜ਼ ਹੈ, ਆਲੂ ਹੈ, ਮਿਰਚ ਹੈ, ਹਰ ਇੱਕ ਚੀਜ਼ ਦੁੱਗਣੇ ਰੇਟਾਂ 'ਤੇ, ਸਾਡੇ ਚੌਗੁਣੇ ਰੇਟਾਂ 'ਤੇ ਸਾਡੇ ਨਾਲੋਂ।
ਇੱਥੇ ਕਰੀਬ ਬਾਈ ਸੌ ਨੂੰ ਵਿਕੀ।
ਇੱਥੇ ਬਾਈ ਸੌ ਨੂੰ ਵਿਕਦੀ ਹੈ, ਉੱਥੇ ਛੇ ਸੱਤ ਸੱਤ ਹਜ਼ਾਰ ਨੂੰ ਹੈ। ਜੇ ਅਸੀਂ ਇੱਥੋਂ ਆਲੂ ਦੀ ਟਰਾਲੀ ਭਰੀਏ ਤਾਂ ਮੈਂ ਕਹਿੰਦਾ ਮੈਨੂੰ ਬਿਠਾ ਦੂੰਗਾ, ਅੱਠ ਘੰਟੇ 'ਚ ਆਪਣੇ ਲਾਹੌਰ ਲਾ ਦੂੰਗਾ। ਕਿੱਥੇ ਇਹਨਾਂ ਨੇ ਪਹਿਲਾਂ ਬੰਬੇ ਭੇਜਣੀ ਹੈ, ਬੰਬੇ ਤੋਂ ਕਰਾਚੀ, ਕਰਾਚੀ ਤੋਂ ਫਿਰ ਲਾਹੌਰ ਆਉਣੀ ਹੈ। ਵੇਖੋ ਕਿੰਨਾ ਉਹ ਸਾਰੇ ਖਰਚੇ ਪੈਣੇ ਨਾ। ਉਹ ਗਰੀਬ ਫਿਰ ਪੈਦਾ ਕਰਨ ਵਾਲਾ ਵੀ ਲੁੱਟਿਆ ਗਿਆ ਅਤੇ ਖਾਣ ਵਾਲਾ ਵੀ ਲੁੱਟਿਆ ਗਿਆ। ਅਤੇ ਜੇ ਇਹੀ ਸਾਡਾ ਬਾਰਡਰ ਖੁੱਲ੍ਹ ਜਾਵੇ, ਜਿੰਨ ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਦਿਹਾੜੀਦਾਰ ਹੈ, ਚਾਹੇ ਟਰਾਂਸਪੋਰਟਰ ਹੈ, ਸਾਰੇ ਅਮੀਰ ਹੋ ਜਾਣਗੇ ਮੇਰੇ ਹਿਸਾਬ ਨਾਲ, ਜੋ ਮੇਰੀ ਸੋਚ ਹੈ। ਇੱਕ ਤਾਂ ਉਹਨਾਂ ਨੂੰ ਸਸਤਾ ਮਾਲ ਮਿਲੂਗਾ ਅਤੇ ਸਾਡਾ ਮਹਿੰਗਾ ਵਿਕ ਜੂਗਾ, ਅਸੀਂ ਵੀ ਕਾਮਯਾਬ, ਉਹ ਵੀ ਕਾਮਯਾਬ। ਇੱਕ ਵਾਰੀ ਤੁਹਾਨੂੰ ਗੱਲ ਯਾਦ ਹੋਊਗੀ, ਆਲੂ ਆ ਪੈ ਗਿਆ ਸੀ ਮੰਦਾ, ਉਦੋਂ ਬਾਦਲ ਸਰਕਾਰ ਦੀ ਸੀ ਸਰਕਾਰ ਸੀ ਅਤੇ ਕੈਪਟਨ ਜੀ ਕਮਲਜੀਤ ਸਿੰਘ ਜਿਹੜੇ ਸੀ ਉਹ ਸਹਿਕਾਰਤਾ ਮੰਤਰੀ ਸੀ। ਉਦੋਂ ਆਲੂ ਡਾਊਨ ਆ ਗਿਆ, ਉਹਨਾਂ ਇੱਕੋ ਬਿਆਨ ਦਿੱਤਾ ਸੀ ਵੀ ਜਿਹੜਾ ਆਲੂ ਹੈ ਉਹ ਮਾਰਕਫੈੱਡ ਖਰੀਦੂਗੀ। ਜਦ ਬਿਆਨ ਦਿੱਤਾ ਸਾਡਾ ਪੰਜਾਹ ਰੁਪਈਏ ਇੱਕ ਕੁਆਂਟਲ ਪਿੱਛੇ ਪੈ ਗਿਆ। ਉਹਦੇ ਨਾਲ ਕਿਸਾਨਾਂ ਦਾ ਕਿੰਨੇ ਕਰੋੜਾਂ ਲੱਖਾਂ ਰੁਪਈਏ ਦਾ ਫਾਇਦਾ ਹੋ ਗਿਆ। ਇਸ ਕਰਕੇ ਜੇ ਸਰਕਾਰ ਇਹਨੂੰ ਖਰੀਦੇ ਜਾਂ ਬਾਰਡਰ ਖੋਲ੍ਹ ਦੇਵੇ ਤਾਂ ਅਸੀਂ ਅਮੀਰ ਹੋ ਜਾਵਾਂਗੇ।
ਪਰ ਲੱਗਦਾ ਕਿਉਂ ਆ ਫਿਰ ਜੇ ਇਹੋ ਜਿਹਾ ਫੈਸਲਾ, ਜੇ ਕੈਪਟਨ ਕੰਵਲਜੀਤ ਸਿੰਘ ਉਸ ਵੇਲੇ ਸਹਿਕਾਰਤਾ ਮੰਤਰੀ ਸੀ, ਉਹ ਫੈਸਲੇ ਲੈ ਸਕਦੇ ਨੇ, ਤਾਂ ਫਿਰ ਅੱਜ ਦੀ ਸਰਕਾਰ ਨੂੰ ਕੀ ਹੋਇਆ, ਕਿਉਂ ਨਹੀਂ ਫੈਸਲੇ ਲੈ ਪਾ ਰਹੀ?
ਜਿਹੜੀ ਬੇਟਾ ਅੱਜ ਦੀ ਸਰਕਾਰ ਹੈ ਨਾ, ਇਹ ਗੁਲਾਮ ਸਰਕਾਰ ਹੈ। ਇਹਨਾਂ ਸਾਨੂੰ ਸੁਨਸਣੇ ਬੜੇ ਵਿਖਾਏ। ਹੁਣ ਸਾਡਾ ਸ਼ੁਭਕਰਨਜੀਤ ਸਿੰਘ ਜਿਹੜਾ ਬੇਟਾ ਸਾਡਾ ਸ਼ਹੀਦ ਹੋ ਗਿਆ, ਉਹ ਸਾਡੀ ਧਰਤੀ ਜਾ ਕੇ ਸਾਡਾ ਬੱਚਾ ਸ਼ਹੀਦ ਹੋ ਗਿਆ। ਅੱਜ ਅੱਠ ਦਿਨ ਉਹਦੀ ਲਾਸ਼ ਪਈ ਨੂੰ ਹੋ ਗਏ, ਸੱਤ ਅੱਠ ਦਿਨ ਹੋ ਗਏ ਨਾ, ਇੱਕੀ ਤਰੀਕ ਦਾ ਹੋਇਆ। ਉਹਦਾ ਅਸੀਂ ਕਿ ਪੋਸਟਮਾਰਟਮ ਨਹੀਂ ਕਰਾਇਆ, ਅਸੀਂ ਕਹਿੰਦੇ ਉਹਨਾਂ ਬੰਦੇ ਦੇ ਪਰਚਾ ਦਰਜ ਕਰੋ। ਜਦੋਂ ਉਦੋਂ ਬਲਗਾਰੀ ਕਾਂਡ ਹੋਇਆ ਸੀ, ਇਹੀ ਭਗਵੰਤ ਨਹੀਂ ਕਹਿੰਦੇ ਸੀ ਬਾਦਲ ਤੇ ਸੁਖਬੀਰ ਤੇ ਉਹਨਾਂ ਦੇ ਪਰਚਾ ਦਰਜ ਕਰੋ, ਤੇ ਅੱਜ ਇਹਨਾਂ ਤੇ ਕਿਉਂ ਨਹੀਂ ਹੋ ਸਕਦਾ ਵੀ? ਉਹ ਜਿਹੜੀਆਂ ਸਰਕਾਰਾਂ ਨੇ ਜਿਸ ਬੰਦੇ ਨੇ ਪਰਚਾ ਕੀਤਾ ਉਹਦਾ ਪਰਚਾ ਦਰਜ ਕਰੋ, ਤੇ ਅਸੀਂ ਉਹ ਜਿਹੜੀ ਉਹਦੀ ਲਾਸ਼ ਹੈ ਕਿਉਂ ਰੋਲ ਰਹੇ ਹਾਂ?
ਹਾਲਾਂਕਿ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਰਹੇ ਨੇ, ਸ਼ੁਭਕਰਨ ਦੇ ਕਤਲ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਸਖਤ ਕਾਰਵਾਈ ਕਰਾਂਗੇ ਤੇ ਸਖਤ ਸਜ਼ਾਵਾਂ ਵੀ ਦਵਾਵਾਂ ਦਵਾਵਾਂਗੇ।
ਤੁਸੀਂ ਬੇਟਾ ਸੁਣਿਆ, ਅਸੀਂ ਸੁਣਿਆ, ਪਰ ਗੱਲਾਂ ਕਹਿਣੀਆਂ ਹੋਰ ਨੇ ਤੇ ਕਰਨੀਆਂ ਹੋਰ ਨੇ। ਬਾਨਵੇਂ ਐਮ ਐਲ ਏ ਨੇ, ਤੁਸੀਂ ਵੀ ਜਿਉਂਦੇ ਜਾਗਦੇ, ਮੈਂ ਵੀ ਜਿਉਂਦਾ ਜਾਗਦਾ। ਬਾਨਵੇਂ ਚੋਂ ਕੋਈ ਬੋਲਿਆ? ਕਿਸੇ ਦੇ ਮੂੰਹ 'ਚੋਂ ਤੁਸੀਂ ਜ਼ਬਾਨ ਸੁਣੀ ਹੈ? ਸਾਰੇ ਡੈੱਡ ਹੋ ਗਏ। ਇਹਨਾਂ ਦੀਆਂ ਉੱਪਰ ਤੋਂ ਕੇਜਰੀਵਾਲ ਨੇ ਕਹਿਣਾ ਉਹੀ ਇਹਨਾਂ ਨੇ ਕਰਨਾ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਮੈਂ ਇਹ ਪੋਲੀਟੀਸ਼ੀਅਨ ਨਾਲ ਨਹੀਂ ਜੋੜਨਾ ਚਾਹੁੰਦਾ। ਇਹ ਪੋਲੀਟੀਸ਼ੀਅਨ ਜਦੋਂ ਇਹ ਬਣਿਆ ਸੀ ਨਾ, ਮੁੱਖ ਮੰਤਰੀ ਬਣਿਆ ਸੀ ਦਿੱਲੀ ਦਾ, ਉਹਦੇ ਨੇ ਆਪਦੇ ਬੱਚੇ ਦੇ ਸਿਰ ਤੇ ਹੱਥ ਰੱਖਿਆ ਸੀ, ਮੈਂ ਖੁਦ ਵੇਖਿਆ। ਕਹਿੰਦਾ ਮੈਂ ਕਾਂਗਰਸ ਨਾਲ ਕਦੇ ਸਮਝੌਤਾ ਨਹੀਂ ਕਰੂੰਗਾ, ਤੇ ਅੱਜ ਉਹ ਕਾਂਗਰਸ ਨਾਲ ਸਮਝੌਤਾ ਕਰ ਗਿਆ ਉੱਥੇ। ਜਿਹੜੇ ਪੋਲੀਟੀਸ਼ੀਅਨ, ਇਹਨਾਂ ਦਾ ਨਾ ਕੋਈ ਦੀਨ ਹੈ, ਨਾ ਕੋਈ ਇਹਨਾਂ ਦਾ ਮਜ਼ਹਬ ਹੈ, ਨਾ ਕੋਈ ਇਹਨਾਂ ਦਾ ਗੁਰੂ ਹੈ, ਨਾ ਕੋਈ ਪੀਰ ਹੈ, ਇਹਨਾਂ ਨੂੰ ਸਿਰਫ ਆਪਦੀ ਕੁਰਸੀ ਚਾਹੀਦੀ ਹੈ, ਮੌਕਾ।
ਮੌਕਾ ਪ੍ਰਸਤੀ ਸਿਆਸਤ।
ਜਿਵੇਂ ਔਰੰਗਜ਼ੇਬ ਨੇ ਆਪਣੇ ਪੁੱਤਰ ਨਹੀਂ ਜੇਲ੍ਹ 'ਚ ਪਾਤੇ, ਇਹ ਲੋਕ ਤਾਂ ਆਪਣੇ ਭਰਾਵਾਂ ਨੂੰ ਵੀ ਅੰਦਰ ਕਰਾ ਸਕਦੇ ਨੇ। ਪੋਲੀਟੀਸ਼ੀਅਨ ਇਹੋ ਜਿਹੀ ਗੰਦੀ ਚੀਜ਼ ਹੈ, ਇਸ ਕਰਕੇ ਇਹਨਾਂ ਦਾ ਇਤਬਾਰ ਨਹੀਂ ਕਰਨਾ ਚਾਹੀਦਾ।
ਤਾਂ ਤੁਹਾਨੂੰ ਜਿਵੇਂ ਤੁਸੀਂ, ਚਲੋ ਆਪਾਂ ਪਹਿਲੀ ਸਿਆਸਤ ਵੱਲ ਨਾ ਜਾਈਏ, ਆਪਾਂ ਪਹਿਲੀ ਗੱਲ ਤੇ ਜਿਵੇਂ ਤੁਸੀਂ ਕਿਹਾ ਕਿ ਵੀ ਮੈਨੂੰ ਬਿਠਾਉਣ ਖੋਲਣ ਪਾਕਿਸਤਾਨ ਦਾ ਬਾਰਡਰ, ਅਸੀਂ ਕਰਦੇ ਹਾਂ ਟ੍ਰੇਡ ਕਿਸਾਨ ਪਾਕਿਸਤਾਨ ਦੇ ਨਾਲ, ਅੱਠ ਤੁਸੀਂ ਕਿਹਾ ਮੈਂ ਅੱਠ ਘੰਟੇ ਟਰਾਲੀ ਲਾਹੌਰ ਲਾ ਦੂੰਗਾ ਫਤਿਹਗੜ੍ਹ ਸਾਹਿਬ ਤੋਂ।
ਬਿਲਕੁਲ ਕਰਾਂਗੇ, ਲਾ ਦੂੰਗਾ ਮੈਂ। ਮੈਂ ਉਹੀ ਗੱਲ ਕਰ ਰਿਹਾ, ਕਿੱਥੇ ਯਾਰ ਮੇਰਾ ਆਲੂ ਇੱਥੇ ਛੇ ਸੱਤ ਰੁਪਏ ਵਿਕ ਰਿਹਾ, ਅੱਜ ਤੋਂ ਦਸ ਦਿਨ ਪਹਿਲਾਂ ਛੇ ਸੱਤ ਰੁਪਏ ਸੀ, ਹੁਣ ਦਸ ਬਾਰਾਂ ਰੁਪਏ ਹੋ ਗਿਆ। ਜਿੱਦਣ ਇਹ ਚਲਾ ਗਿਆ ਵਪਾਰੀ ਕੋਲ ਚਲਾ ਗਿਆ, ਇਹ ਤੁਹਾਨੂੰ ਪੱਚੀ ਤੀਹ ਰੁਪਏ ਤੋਂ ਘੱਟ ਨਹੀਂ ਮਿਲਣਾ। ਅਸੀਂ ਤਾਂ ਲੁੱਟੇ ਗਏ ਨਾ, ਅਸੀਂ ਛੇ ਸੱਤ ਰੁਪਏ ਲੁੱਟੇ ਗਏ, ਜਿਹੜਾ ਵਪਾਰੀ ਉਹਨੇ ਤੁਹਾਨੂੰ ਚਾਲੀ ਪੰਜਾਹ ਰੁਪਏ ਤੋਂ ਘੱਟ ਨਹੀਂ ਦੇਣਾ। ਇਸ ਕਰਕੇ ਇਹ ਜਿਹੜੇ ਕਾਰਪੋਰੇਟ ਘਰਾਣੇ ਨੇ, ਇਹ ਜਿਹੜੀ ਵੱਡੀ ਗੱਲ ਹੋ ਰਹੀ ਹੈ, ਇਹ ਜਿਹੜੇ ਵੱਡੇ ਨੇ ਕਾਰਪੋਰੇਟ, ਉਹਨਾਂ ਸਾਰਾ ਮਾਲ ਖਰੀਦ ਲੈਣਾ, ਜਦੋਂ ਸਾਰਾ ਸਟੋਰ ਕਰ ਲਿਆ ਫਿਰ ਉਹ ਆਪਣੀ ਮਰਜ਼ੀ ਨਾਲ ਵੇਚਣਗੇ।
ਉਹੀ ਗੱਲ ਆ ਨਾ ਵੀ ਜਿਵੇਂ ਜਿਸ ਤਰ੍ਹਾਂ ਤੁਸੀਂ ਹੁਣ ਜਿਵੇਂ ਕਹਿਣਾ ਚਾਹੁੰਦੇ ਹੋ ਕਿ ਵੱਡੇ ਵੱਡੇ ਜਦੋਂ ਰੋਡ ਬਣ ਗਏ, ਸਿੱਧੀਆਂ ਰੋਡਸ ਬਣ ਗਈਆਂ, ਯੂਰਪ ਤੱਕ ਜਦੋਂ ਵਪਾਰ ਸ਼ੁਰੂ ਹੋਣਾ, ਜਦੋਂ ਖੁੱਲ ਗਿਆ, ਤਾਂ ਫਿਰ ਉਹੀ ਉਹ ਜਿਹੜੇ ਵੱਡੇ ਪਲੇਅਰ ਨੇ ਉਹਨਾਂ ਨੂੰ ਫਾਇਦਾ ਦੇਣਾ, ਕਿਉਂਕਿ ਅੱਜ ਕਿਸਾਨ ਸਿੱਧਾ ਵਪਾਰ ਨਾ ਕਰ ਲੈਣ। ਅੱਜ ਇਸੇ ਕਰਕੇ ਤੁਸੀਂ ਕਿਹਾ ਵੀ ਬਾਰਡਰ ਵੀ ਨਹੀਂ ਖੁੱਲਦੇ।
ਮੈਂ ਤੁਹਾਨੂੰ ਹੋਰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ। ਮੈਂ ਨਾ ਪਚਾਸੀ ਤੋਂ ਲੈ ਕੇ ਨੱਬੇ ਤੱਕ ਮੈਂ ਸ਼ਰਾਬ ਦੇ ਠੇਕੇ ਲੈਂਦਾ ਰਿਹਾ। ਉਦੋਂ ਇੱਕ ਠੇਕਾ ਇੱਕ ਬੰਦਾ ਲੈ ਸਕਦਾ ਸੀ ਤੇ ਕਿੰਨੇ ਬੰਦਿਆਂ ਨੂੰ ਰੁਜ਼ਗਾਰ ਮਿਲ ਗਿਆ। ਹੁਣ ਜਿਹੜਾ ਇੱਕ ਠੇਕਾ ਹੈ, ਇਹਨਾਂ ਗਰੁੱਪ ਬਣਾਤੇ ਵੱਡੇ, ਉਹ ਜਿਹੜੇ ਕਰੋੜਪਤੀ ਨੇ ਉਹੀ ਲੈ ਸਕਦੇ ਨੇ, ਜਿਹੜੇ ਕੋਆਪਰੇਟਰ ਨੇ ਵੱਡੇ ਵੱਡੇ, ਜਿਹੜਾ ਛੋਟਾ ਬੰਦਾ ਉਹ ਲੈ ਨਹੀਂ ਸਕਦਾ। ਇਹ ਜਿਹੜੀਆਂ ਸਰਕਾਰਾਂ ਨੇ ਇਹ ਕੋਆਪਰੇਟਰ ਨੂੰ ਉਹ ਪਾ ਰਹੀਆਂ ਨੇ ਤੇ ਆਮ ਬੰਦੇ ਨੂੰ ਜਿਹੜੀਆਂ ਇਹ ਡਾਊਨ ਕਰ ਰਹੀਆਂ ਨੇ।
ਨਹੀਂ ਨਹੀਂ ਬਿਲਕੁਲ, ਆ ਠੇਕੇ ਵਾਲੀ ਤਾਂ ਮਤਲਬ ਇੱਕ ਸ਼ਹਿਰ ਦੇ ਵਿੱਚ ਕੀ ਕਈ ਕਈ ਸ਼ਹਿਰਾਂ ਦਾ ਇੱਕ ਠੇਕੇਦਾਰ ਆ, ਵੱਡੀ ਚੇਨ ਬਣੀ ਹੋਈ ਉਹਨਾਂ ਦੀ।
ਮੈਂ ਉਹੀ ਤੁਹਾਨੂੰ ਇਹੀ
ਕਿਉਂਕਿ ਤੁਹਾਡੇ ਵਰਗਾ ਜਿਵੇਂ ਤੁਸੀਂ ਕਹਿ ਰਹੇ ਹੋ, ਤੁਸੀਂ ਉਹਨਾਂ ਉਸ ਦੌਰ ਦੇ ਵਿੱਚ ਠੇਕੇ ਲੈਂਦੇ ਰਹੇ, ਹੁਣ ਤਾਂ ਮਤਲਬ ਉਹਦਾ ਉਹਦਾ ਬਜਟ ਹੀ ਐਡਾ ਵਧਾਤਾ ਜਾਂ ਠੇਕੋ ਮਾੜਾ ਬੰਦਾ ਠੇਕਾ ਲੈ ਹੀ ਨਹੀਂ ਸਕਦਾ।
ਅਸੀਂ ਨੇੜੇ ਵੀ ਨਹੀਂ ਜਾ ਸਕਦੇ ਜੀ, ਅਸੀਂ ਨੇੜੇ ਵੀ ਨਹੀਂ ਜਾ ਕੇ, ਇੱਕ ਤਾਂ ਠੇਕੇ ਮਹਿੰਗੇ ਹੋ ਗਏ, ਤੇ ਜਿਹੜਾ ਹੁਣ ਜਿਹੜੀ ਇਹ ਠੇਕੇ ਵਾਲਾ ਸੀ, ਜਿਹੜੀ ਉਹਨੂੰ ਪ੍ਰਾਈਸ ਆਪਾਂ ਦਿੰਦੇ ਸੀ, ਜਿਹੜਾ ਪ੍ਰੋਫਿਟ ਠੇਕੇਦਾਰ ਦਾ ਸੀ ਐਲ ਵਨ ਵਾਲੇ ਦਾ, ਇਹਨਾਂ ਦਸ ਪਰਸੈਂਟ ਉਹ ਵਧਾਤਾ।
ਜੀ ਜੀ।
ਉਹਨਾਂ ਤੋਂ ਜੇ ਉਹ ਵਧਾ ਕੇ ਉਹਦੇ ਫਿਰ ਬੈਕ ਲੈ ਲੈਣਗੇ, ਉਹ ਕਿਹੜਾ ਕਹਿੰਦੇ ਲਿਖਤੀ ਪੜਤੀ ਚ ਹੈ। ਇਹ ਸਰਕਾਰਾਂ ਜਿਹੜੀਆਂ ਸਾਰਾ ਆਪਣੇ ਮੁਫਾਦ ਵਾਸਤੇ ਕਰ ਰਹੀਆਂ ਨੇ। ਇਹ ਕੋਈ ਕਿਸਾਨ ਦੇ ਨਹੀਂ, ਕੋਈ ਜਿਹੜਾ ਮੁਲਾਜ਼ਮ ਹੈ ਜਾਂ ਮਜ਼ਦੂਰ ਹੈ ਜਾਂ ਆਪਾਂ ਪਬਲਿਕ ਹੈ, ਇਹਨਾਂ ਪਬਲਿਕ ਵੱਲ ਨਹੀਂ ਵੇਖਣਾ, ਇਹਨਾਂ ਆਪਦੇ ਘਰ ਵੱਲ ਹੀ ਵੇਖਣਾ।
ਤਾਂ ਜਿਸ ਤਰ੍ਹਾਂ ਸਾਡੇ ਸੀਐਮ ਕਹਿ ਤਾਂ ਲਗਾਤਾਰ ਇਹ ਰਹੇ ਆ ਕਿ ਕਿਉਂ ਪੰਜਾਬੀਆਂ ਦਾ ਰਸਤਾ, ਉਹ ਰਾਜਧਾਨੀ ਦਿੱਲੀ ਜਾ ਕੇ ਪ੍ਰਦਰਸ਼ਨ ਕਰਨਾ ਚਾਹੁੰਦੇ ਆ, ਪਰ ਦੂਜੇ ਪਾਸੇ ਕਹਿੰਦੇ ਜੇ ਇੱਛਾ ਸ਼ਕਤੀ ਹੋਵੇ, ਕਿਸਾਨ ਤਾਂ ਇਹ ਕਹਿ ਰਹੇ ਨੇ, ਕਹਿੰਦੇ ਸੀਐਮ ਸਾਹਿਬ ਰਸਤਾ ਕਿਉਂ ਨਾ ਖੁਲਵਾ ਸਕਣ ਪੰਜਾਬ ਦਾ?
ਉਹਦੀ ਪਾਵਰ ਹੈ ਯਾਰ, ਉਹ ਬਹਿ ਕੇ ਦੂਜੇ ਸੀਐਮ ਨਾਲ ਗੱਲ ਕਰ ਸਕਦੇ ਨੇ। ਜਿੰਨੇ ਖੱਟਰ ਕੋਲ ਪਾਵਰ ਹੈ, ਉਨੀ ਇਹਦੇ ਕੋਲ ਪਾਵਰ ਹੈ। ਇਹ ਵੀ ਹਿੰਦੁਸਤਾਨ ਦਾ ਮੁੱਖ ਮੰਤਰੀ ਹੈ ਪੰਜਾਬ ਦਾ, ਉਹ ਆਪਣੀ ਸਟੇਟ ਦਾ, ਸਾਡੀ ਸਟੇਟ ਦਾ, ਤੇ ਜਿਹੜਾ ਉਹ ਦੋਨਾਂ ਦੇ ਉਹਨਾਂ ਬਹਿ ਕੇ ਗੱਲ ਕਰ ਸਕਦਾ। ਇਹਨਾਂ ਦੀ ਇੱਥੇ ਨਾ ਕਮਜ਼ੋਰੀਆਂ ਨੇ ਯਾਰ। ਤੂੰ ਉਹ ਬਾਕੀ ਗੱਲਾਂ ਤਾਂ ਛੱਡੋ ਸਟੇਟ ਦੀਆਂ ਯਾਰ, ਉਹ ਸ਼ੁਭ ਕਰਨ ਵਾਲਾ ਕਹਿੰਦਾ ਮੈਂ ਪਰਚਾ ਦਰਜ ਕਰੂੰਗਾ, ਹੋਇਆ ਯਾਰ?
ਹੂੰ, ਬਿਲਕੁਲ ਬਿਲਕੁਲ। ਉਹ ਉਹ ਪਹਿਲੇ ਦਿਨ ਹੀ ਕਿਹਾ ਸੀ ਉਹਨਾਂ ਨੇ।
ਇਹ ਉਹ ਪਹਿਲੇ ਦਿਨ ਕਹਿੰਦਾ ਸੀ ਮੈਂ ਤੇ ਪਰਚਾ ਦਰਜ ਕਰੂੰ, ਕਾਰਵਾਈ ਕਰੂੰਗਾ, ਕੋਈ ਹੋਈ? ਔਰ ਬਾਨਵੇਂ ਦੇ ਵਿੱਚੋਂ ਇੱਕ ਬੰਦਾ ਬੋਲਿਆ, ਉਹ ਇੱਕ ਸਾਡੇ ਨਾਲ ਢਾਡੀ ਮੇਲਾ ਲੱਗਦਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਦਾ, ਉਹ ਬੋਲਦੇ ਨੇ, ਕਹਿੰਦਾ ਨਾ ਇਹ ਉਵੇਂ ਸਮਝ ਗਏ ਨੇ ਕੌਣ ਨੇ ਇਹ, ਨਾ ਉਵੇਂ ਇਹਨਾਂ ਮਰਦਾਂ ਵਾਲੀ ਤੇ ਗੱਲ ਹੀ ਨਹੀਂ ਯਾਰ। ਤੁਸੀਂ ਗੱਲ ਤਾਂ ਕਰੋ, ਤੁਸੀਂ ਆਵਾਜ਼ ਤਾਂ ਉਠਾਓ, ਬਣੇ ਨਾ ਬਣੇ ਉਹ ਗੱਲ ਜੁਦਾ ਹੈ। ਤੁਸੀਂ ਸਾਡੇ ਪਿੱਛੇ ਹਾਜ਼ਰ ਨਾ, ਸ਼ੇਰ ਖਾਂ ਜਿਹੜਾ ਮਲੇਰਕੋਟਲਾ ਦਾ ਸੀ, ਉਹਨੇ ਸਾਹਿਬਜ਼ਾਦਿਆਂ ਵਾਸਤੇ ਹਾਜ਼ਰ ਨਾਰਾ ਮਾਰਿਆ, ਸਾਹਿਬਜ਼ਾਦਿਆਂ ਨੂੰ ਫਿਰ ਵੀ ਸ਼ਹੀਦ ਕਰਤਾ, ਬਚੇ ਤਾਂ ਨਹੀਂ ਨਾ, ਪਰ ਉਹਨਾਂ ਦੁਨੀਆ ਨਾਂ ਤਾਂ ਲੈਂਦੀ ਹੈ ਨਾ। ਜੇ ਇਹ ਸਾਡੇ ਪਿੱਛੇ ਹਾਜ਼ਰ ਨਾ, ਅਸੀਂ ਨਾਂ ਤਾਂ ਲਵਾਂਗੇ ਵੀ ਸਾਡੇ ਪਿੱਛੇ ਖੜੇ ਨੇ। ਇਹ ਤਾਂ ਉਹ ਗੱਲ ਹੈ ਨਾ, ਤੇ ਉਹ ਨੇ ਇਹ ਗੱਲਾਂ ਵਾਲੇ ਨੇ, ਕੁਛ ਕਰਨ ਕਰਾਉਣ ਵਾਲੇ ਨਹੀਂ।
ਕੀ ਲੱਗਦਾ ਬਾਪੂ ਹੁਣ ਫਿਰ ਮੋਰਚੇ ਦੀ ਰੂਪਰੇਖਾ, ਮੋਰਚਾ ਕਿੱਧਰ ਨੂੰ ਜਾ ਰਿਹਾ, ਕੀ ਲੱਗਦਾ? ਕਿਉਂਕਿ ਉਸ ਪਾਸਿਓਂ ਸਰਕਾਰ ਇੰਨੀ ਜਿੰਨੀ ਬਰੂਟਲ ਹੋਈ ਵੀ ਆ, ਸਿੱਧੀਆਂ ਗੋਲੀਆਂ ਚੱਲ ਰਹੀਆਂ ਨੇ ਤੇ ਕਿਸਾਨਾਂ ਦੀ ਕਿਸਾਨਾਂ ਦਾ ਕਹਿਣਾ ਕਿ ਅਸੀਂ ਦਿੱਲੀ ਜਾ ਕੇ ਪ੍ਰਦਰਸ਼ਨ ਕਰਾਂਗੇ। ਕੀ ਲੱਗਦਾ ਹੁਣ ਮੋਰਚੇ ਦੀ ਰੂਪਰੇਖਾ ਕਿੱਥੇ ਜਾਊਗਾ?
ਜਿਹੜਾ ਮੋਰਚੇ ਰੂਪਰੇਖਾ ਮੈਂ ਤੁਹਾਨੂੰ ਦੱਸਾਂ, ਜਿੰਨੇ ਵੀ ਵਰਕਰ ਨੇ ਸਾਰੇ ਪੰਜਾਬ ਦੇ, ਉਹ ਸਾਰੇ ਤਤਪਰ ਬੈਠੇ ਨੇ। ਇਹਦੇ ਵਿੱਚ ਸਾਡੇ ਜਿਹੜੇ ਲੀਡਰ ਨੇ ਉਹ ਸਾਡਾ ਬਹੁਤ ਵੱਡਾ ਨੁਕਸਾਨ ਕਰ ਰਹੇ ਨੇ। ਮੈਂ ਕੱਲ੍ਹ ਵੀ ਕਹੀ ਸੀ, ਅੱਜ ਵੀ ਕਹਿ ਰਿਹਾ, ਉਹ ਆਪਦੀਆਂ ਚੌਧਰਾਂ ਵਾਸਤੇ ਸਾਡਾ ਬਹੁਤ ਵੱਡਾ ਨੁਕਸਾਨ ਕਰਦੇ ਨੇ। ਮਾਂਜੇ ਉਹਨਾਂ ਵੀ ਜਾਣਾ, ਉਹਨਾਂ ਬਾਹਰ ਨਹੀਂ ਜਾਣਾ। ਜੇ ਅੱਜ ਮੰਗਾਂ ਮੰਨੀਆਂ ਜਾਂਦੀਆਂ ਨੇ, ਚਾਰ ਸੌ ਸਾਡੀ ਜਿਹੜੀ ਹੈ ਜਥੇਬੰਦੀਆਂ ਨੇ, ਤਾਂ ਜੇ ਨਾ ਉੱਚਾ ਹੋਣਾ ਤਾਂ ਸਾਰੀ ਚਾਰ ਸੌ ਜਥੇਬੰਦੀ ਦਾ ਉੱਚਾ ਹੋਣਾ। ਜੇ ਆਪਾਂ ਇੱਥੋਂ ਕੋਈ ਨਫਾ ਨੁਕਸਾਨ ਕਰਾ ਕੇ ਜਾਂਦੇ ਹਾਂ ਤਾਂ ਚਾਰ ਸੌ ਦਾ ਹੀ ਸਿਰ ਨੀਵਾਂ ਹੋਣਾ। ਇਸ ਕਰਕੇ ਮੈਂ ਉਹਨਾਂ ਅੱਗੇ ਬੜੀ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਤੁਸੀਂ ਆ ਕੇ, ਚਾਹੇ ਇਹਨਾਂ ਤੋਂ ਗਲਤੀ ਮੈਨੂੰ ਨਹੀਂ ਪਤਾ ਕੀ ਹੈ, ਕਿ ਇਹਨਾਂ ਤੋਂ ਗਲਤੀ ਜੋ ਵੀ ਹੋ ਗਿਆ, ਜਦੋਂ ਮੈਦਾਨ 'ਚ ਜੰਗ ਲੱਗਿਆ ਹੋਵੇ ਨਾ, ਮੈਂ ਭਰਾ ਕੋਈ ਮੈਨੂੰ ਪਿੰਡ 'ਚ ਕੋਈ ਆ ਕੇ ਗੰਡਾਸਾ ਮਾਰ ਦੇਵੇ ਤੇ ਜਿਹੜਾ ਮੇਰਾ ਭਰਾ ਉਹ ਚਾਹੇ ਮੇਰੇ ਨਾਲ ਬੋਲਦਾ ਚਾਹੇ ਨਹੀਂ ਬੋਲਦਾ, ਜਦੇ ਗੰਡਾਸਾ ਲੈ ਕੇ ਆ ਜਾਊਗਾ, ਕਹਿੰਦਾ ਤੁਸੀਂ ਸਾਲੇ ਲੱਗਦੇ ਮੇਰੇ ਭਰਾ ਦੇ ਵਾਰ ਕੀਤਾ।
ਚਲੋ ਜਿਹੜਾ ਵੀ ਆ ਹਉਮੈ ਸਾਰੇ ਛੱਡ ਦੇਣਾ।
ਯਾਰ ਉਹ ਅਸੀਂ ਉਹਨਾਂ ਦੇ ਭਰਾ, ਉਹਨਾਂ ਦੇ ਨਾਲ ਦੇ ਬੈਠੇ, ਉਹਨਾਂ ਦਾ ਹੱਕ ਬਣਦਾ ਇੱਥੇ ਆ ਖੜਨਾ। ਉਹ ਪਿੱਛੇ ਟਰੈਕਟਰ ਭਜਾਈ ਫਿਰਦੇ ਨੇ, ਪਿੱਛੇ ਟਰੈਕਟਰ ਸਗੋਂ ਲੋਕਾਂ ਨੂੰ ਹੈਰਾਨ ਕਰਦੇ ਨੇ, ਪਿੱਛੇ ਉਹਨਾਂ ਕਰਾਉਣਾ ਕੀ ਹੈ? ਜੇ ਇੱਥੇ ਆਉਣ, ਜੇ ਇੱਥੋਂ ਲੈ ਕੇ ਗੋਬਿੰਦਗੜ੍ਹ ਤੱਕ ਲਾਈਨ ਲੱਗੀ ਵੀ ਸਰਕਾਰ ਨੂੰ ਪਤਾ ਲੱਗ ਵੀ ਸਾਰੀ ਦੁਨੀਆ ਨਿਕਲ ਆਈ, ਮੰਨੂਗਾ। ਹਜੂਮ ਅੱਗੇ ਪਬਲਿਕ ਅੱਗੇ ਦੁਨੀਆ ਨੂੰ ਝੁਕਣਾ ਹੀ ਪੈਂਦਾ ਔਰ ਝੁਕਦੀ ਆਈ।
ਜਦੋਂ ਅਸੀਂ ਸਾਰੇ ਇਕੱਠੇ ਹਾਂ, ਕੋਈ ਦੁਨੀਆ ਦੀ ਪਾਵਰ ਨਹੀਂ ਸਾਨੂੰ ਹਰਾ ਸਕੇ। ਪਰ ਮੈਂ ਇਹੀ ਬੇਨਤੀ ਕਰਦਾ, ਇਹਨਾਂ ਰੱਬ ਸੁਮੱਤ ਬਖਸ਼ੇ ਤੇ ਇਸ ਨੇਰ ਸਵੇਰ ਇੱਥੇ ਆਉਣ, ਸਾਰੇ ਇਕੱਠੇ ਹੋ ਕੇ ਤੇ ਆਪਾਂ ਇਹ ਮੋਰਚਾ ਜਿੱਤ ਸਕੀਏ।
ਸ਼ੁਕਰੀਆ, ਧੰਨਵਾਦ ਬਾਪੂ ਜੀ ਸਮਾਂ ਦਿੱਤਾ। ਸੋ ਗੱਲਬਾਤ ਤੁਸੀਂ ਸੁਣੀ, ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।